ਦੱਸ ਦਈਏ ਕਿ ਜਿਸ ਦੁਆਰਾ ਤੁਸੀਂ ਕੁਝ ਸਾਲਾਂ ਦੇ ਵਿੱਚ ਛੋਟੀ ਰਕਮ ਜਮ੍ਹਾਂ ਕਰਕੇ ਵੱਡੀ ਕਮਾਈ ਕਰ ਸਕਦੇ ਹੋ। ਅਹਿਮ ਗੱਲ ਇਹ ਹੈ ਕਿ ਰਕਮ ਤੁਹਾਡੀ ਜੇਬ ਦੇ ਵਿੱਚੋਂ ਵੀ ਨਹੀਂ ਜਾਵੇਗੀ, ਮਤਲਬ ਇਹ ਰਕਮ ਤੁਹਾਡੀ ਕਮਾਈ ਦਾ ਹਿੱਸਾ ਨਹੀਂ ਹੋਵੇਗੀ। ਤਾਂ ਤੁਸੀਂ ਸੋਚਦੇ ਹੋਵੋਗੇ, ਕੋਈ ਪੈਸਾ ਨਹੀਂ ਬਚਦਾ, ਫਿਰ ਨਿਵੇਸ਼ ਕਿਵੇਂ ਕਰੀਏ? ਕੋਈ ਵੱਖਰੀ ਆਮਦਨ ਵੀ ਨਹੀਂ ਜਿਸ ਨੂੰ ਭਵਿੱਖ ਲਈ ਬਚਾ ਸਕੀਏ। ਜ਼ਿਆਦਾਤਰ ਮੱਧ ਵਰਗ ਦੇ ਤੇ ਘੱਟ ਆਮਦਨ ਵਾਲੇ ਲੋਕਾਂ ਦੀ ਇਹੀ ਸ਼ਿਕਾਇਤ ਰਹਿੰਦੀ ਹੈ। ਦਰਅਸਲ ਉਹਨਾਂ ਦੀ ਆਮਦਨ ਇੰਨੀ ਘੱਟ ਹੁੰਦੀ ਹੈ ਕਿ ਉਹ ਚਾਹੁੰਦੇ ਹੋਏ ਵੀ ਬਹੁਤੀ ਬਚਤ ਨਹੀਂ ਕਰ ਪਾਉਂਦੇ। ਆਓ ਪੂਰੇ ਮਾਮਲੇ ਨੂੰ ਜਾਣਦੇ ਹਾਂ। ਜੇਕਰ ਤੁਸੀਂ ਹਰ ਮਹੀਨੇ ਮਿਊਚੁਅਲ ਫੰਡ ਦੇ ਵਿੱਚ ਸਿਰਫ ਇੱਕ ਹਜ਼ਾਰ ਰੁਪਏ ਦੀ ਐਸ I P ਕਰਦੇ ਹੋ, ਤਾਂ ਦਸ ਸਾਲਾਂ ਦੇ ਵਿੱਚ ਬਾਰਾਂ ਪਰਸੈਂਟ ਰਿਟਰਨ ਅਨੁਸਾਰ ਤੁਹਾਨੂੰ ਕੁੱਲ ਦੋ ਲੱਖ ਬੱਤੀ ਹਜ਼ਾਰ ਤਿੰਨ ਸੌ ਉਨਤਾਲੀ ਰੁਪਏ ਮਿਲਣਗੇ, ਜਦੋਂ ਕਿ ਪੰਦਰਾਂ ਪਰਸੈਂਟ ਦੇ ਰਿਟਰਨ ਅਨੁਸਾਰ ਦੋ ਲੱਖ ਅਠੱਤਰ ਹਜ਼ਾਰ ਛੇ ਸੌ ਸਤਵੰਜਾ ਰੁਪਏ ਮਿਲਣਗੇ। ਜੇਕਰ ਰਿਟਰਨ ਅਠਾਰਾਂ ਫੀਸਦੀ ਸਾਲਾਨਾ ਹੋਏ ਤਾਂ ਤੁਹਾਨੂੰ ਤਿੰਨ ਪੁਆਇੰਟ ਛੱਤੀ ਲੱਖ ਰੁਪਏ ਮਿਲਣਗੇ। ਜੇਕਰ ਤੁਸੀਂ ਵੀਹ ਸਾਲ ਤੱਕ ਨਿਵੇਸ਼ ਜਾਰੀ ਰੱਖਦੇ ਹੋ ਤਾਂ ਬਾਰਾਂ ਪਰਸੈਂਟ ਰਿਟਰਨ ਉੱਤੇ ਤੁਹਾਨੂੰ ਕੁੱਲ ਦਸ ਲੱਖ ਰੁਪਏ ਮਿਲੇਗਾ, ਜਦੋਂ ਕਿ ਪੰਦਰਾਂ ਪਰਸੈਂਟ ਰਿਟਰਨ ਉੱਤੇ ਤੁਹਾਨੂੰ ਕੁੱਲ ਪੰਦਰਾਂ ਪੁਆਇੰਟ ਪੰਦਰਾਂ ਲੱਖ ਰੁਪਏ ਮਿਲਣਗੇ। ਇਸ ਦੇ ਨਾਲ ਹੀ ਅਠਾਰਾਂ ਪਰਸੈਂਟ ਰਿਟਰਨ ਦੇ ਹਿਸਾਬ ਨਾਲ ਤੁਹਾਨੂੰ ਕੁੱਲ ਤੇਈ ਲੱਖ ਰੁਪਏ ਮਿਲਣਗੇ। ਮਤਲਬ ਸਿਰਫ ਇੱਕ ਹਜ਼ਾਰ ਰੁਪਏ ਮਹੀਨਾ ਬਚਾ ਕੇ ਤੁਸੀਂ ਵੀਹ ਸਾਲਾਂ ਦੇ ਵਿੱਚ ਤੇਈ ਲੱਖ ਰੁਪਏ ਜਮ੍ਹਾਂ ਕਰ ਸਕਦੇ ਹੋ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਹਰ ਮਹੀਨੇ ਇੱਕ ਹਜ਼ਾਰ ਰੁਪਏ ਜਮ੍ਹਾਂ ਕਰਵਾਉਣ ਲਈ ਪੈਸਾ ਕਿੱਥੋਂ ਆਵੇਗਾ? ਆਓ ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ ਕਿ ਇਹ ਪੈਸਾ ਬਿਲਕੁਲ ਮੁਫਤ ਹੋਵੇਗਾ, ਇਹ ਤੁਹਾਡੀ ਮਿਹਨਤ ਦੀ ਕਮਾਈ ਨਹੀਂ ਹੋਵੇਗੀ। ਦਰਅਸਲ ਅੱਜ ਦੇਸ਼ ਭਰ ਦੇ ਵਿੱਚ ਕਈ ਰਾਜ ਸਰਕਾਰਾਂ ਖਾਸ ਕਰਕੇ ਔਰਤਾਂ ਲਈ ਸਕੀਮਾਂ ਚਲਾ ਰਹੀਆਂ ਨੇ। ਕਈ ਰਾਜਾਂ ਦੇ ਵਿੱਚ ਅਜਿਹੀਆਂ ਸਕੀਮਾਂ ਹਨ ਜਿੱਥੇ ਔਰਤਾਂ ਨੂੰ ਹਰ ਮਹੀਨੇ ਇੱਕ ਹਜ਼ਾਰ ਤੋਂ ਪੰਦਰਾਂ ਸੌ ਰੁਪਏ ਮਿਲਦੇ ਹਨ। ਇਹ ਪੈਸਾ ਸਰਕਾਰ ਵੱਲੋਂ ਸਿੱਧਾ ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਜਾਣੀ ਕਿ ਆਪ ਸਰਕਾਰ ਨੇ ਪੰਜਾਬ ਦੇ ਵਿੱਚ ਐਲਾਨ ਕੀਤਾ ਹੈ ਕਿ ਲੜਕੀਆਂ ਤੇ ਔਰਤਾਂ ਨੂੰ ਹਰ ਮਹੀਨੇ ਇੱਕ ਹਜ਼ਾਰ ਰੁਪਏ ਦਿੱਤੇ ਜਾਣਗੇ। ਇਸ ਤੋਂ ਇਲਾਵਾ ਕੇਂਦਰ ਸਰਕਾਰ ਵੱਲੋਂ ਕਿਸਾਨ ਸਨਮਾਨ ਨਿਧੀ ਵਜੋਂ ਦੇਸ਼ ਭਰ ਦੇ ਕਿਸਾਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਵੀ ਸਾਲਾਨਾ ਛੇ ਹਜ਼ਾਰ ਰੁਪਏ ਜਮ੍ਹਾਂ ਕਰਵਾਏ ਜਾਂਦੇ ਹਨ। ਜੇਕਰ ਇਸ ਤਰ੍ਹਾਂ ਦੇਖਿਆ ਜਾਵੇ ਤਾਂ ਦੇਸ਼ ਭਰ ਦੇ ਵਿੱਚ ਕੇਂਦਰ ਤੇ ਰਾਜ ਦੀਆਂ ਵੱਖ-ਵੱਖ ਕੈਸ਼ ਸਕੀਮਾਂ ਚੱਲ ਰਹੀਆਂ ਹਨ ਤੇ ਇਹ ਰਕਮ ਔਰਤਾਂ ਨੂੰ ਪ੍ਰੋਤਸਾਹਨ ਵਜੋਂ ਦਿੱਤੀ ਜਾਂਦੀ ਹੈ। ਤਾਂ ਦੱਸ ਦਈਏ, ਜੇਕਰ ਔਰਤਾਂ ਚਾਹਣ ਤਾਂ ਇਹ ਪੈਸੇ ਨੂੰ ਸਿੱਧੇ ਆਪਣੇ ਖਾਤੇ ਤੋਂ ਮਿਊਚੁਅਲ ਫੰਡਾਂ ਦੇ ਵਿੱਚ ਨਿਵੇਸ਼ ਕਰ ਸਕਦੀਆਂ ਹਨ। ਇਸ ਪੈਸੇ ਨੂੰ ਬਚਾ ਕੇ ਉਹ ਕੁਝ ਸਾਲਾਂ ਦੇ ਵਿੱਚ ਇੱਕ ਵੱਡਾ ਫੰਡ ਇਕੱਠਾ ਕਰ ਸਕਦੀਆਂ ਨੇ ਤੇ ਇਸ ਰਾਹੀਂ ਉਹ ਆਪਣਾ ਕਾਰੋਬਾਰ ਸਥਾਪਿਤ ਕਰ ਸਕਦੀਆਂ ਨੇ ਤੇ ਇਸ ਨੂੰ ਹੋਰ ਕੰਮਾਂ ਲਈ ਵੀ ਵਰਤ ਸਕਦੀਆਂ ਨੇ। ਇਸ ਲਈ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਸਿਰਫ ਇੱਕ ਹਜ਼ਾਰ ਰੁਪਏ ਦੀ ਮਾਸਿਕ ਐਸ I P ਕਰਕੇ ਵੀਹ ਸਾਲਾਂ ਦੇ ਵਿੱਚ ਸਰਕਾਰੀ ਸਕੀਮਾਂ ਤੋਂ ਪ੍ਰਾਪਤ ਹੋਈ ਰਕਮ ਨੂੰ ਤੇਈ ਲੱਖ ਰੁਪਏ ਤੱਕ ਵਧਾ ਸਕਦੇ ਹੋ। ਇੱਕ ਤਰ੍ਹਾਂ ਨਾਲ ਜਨਤਾ ਨੂੰ ਇਹ ਰਕਮ ਸਰਕਾਰ ਤੋਂ ਮੁਫਤ ਮਿਲ ਰਹੀ ਹੈ, ਤਾਂ ਤੁਸੀਂ ਇਸ ਤਰ੍ਹਾਂ ਲੱਖਾਂ ਰੁਪਏ ਜੋੜ ਸਕਦੇ ਹੋ।